ਇੰਦਰਾ ਗਾਂਧੀ ਤੇ ਕਾਂਗਰਸ ਹਿੰਦੂ ਸਰਕਾਰ ਤੋਂ 6 ਕਰੋੜ ਰੁਪਈਆ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸ਼ੁਰੂ ਕੀਤੀ, ਜਿਸ ਨੂੰ ਸਰਕਾਰੀ ਸੇਵਾ ਕਿਹਾ ਗਿਆ ਹੈ। ਇਹ ਅਸਲ ਵਿੱਚ ਹਿੰਦੂਆਂ, ਮਹਾਸ਼ਿਆਂ, RSS ਤੇ ਨਰਕਧਾਰੀਆਂ ਤੋਂ ਵੀ ਮਾੜੇ ਹਨ। ਜਿਸ ਤਰ੍ਹਾਂ ਲਾਲੂ ਤੇ ਤੇਜੂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖ ਰਾਜ ਦਾ ਖਾਤਮਾ ਕੀਤਾ, ਇਸੇ ਤਰ੍ਹਾਂ ਹੀ ਇਹਨਾਂ ਚੁਗਲਾਂ ਟੁੱਕਰ ਬੋਚਾਂ ਨੇ ਇਸ ਵੇਲੇ ਸਿੱਖ ਕੌਮ ਨੂੰ ਖਤਮ ਕਰਨ ਦਾ ਜ਼ੋਰ ਲਾ ਰਹੇ ਨੇ ਔਰ ਇਹ ਸਭ ਤੋਂ ਅੱਗੇ ਵੱਧ ਕੇ ਕੰਮ ਕਰ ਰਿਹਾ ਹੈ। ਇਹ ਆਪਣੇ ਆਪ ਨੂੰ ਇੰਦਰਾ ਗਾਂਧੀ, ਕਾਂਗਰਸ, ਹਿੰਦੂਆਂ, ਗਿਆਨੀ ਜੈਲ ਸਿੰਘ, ਸ਼੍ਰੀ ਬੂਟਾ ਸਿੰਘ, ਸ਼੍ਰੀ ਦਰਬਾਰਾ ਸਿੰਘ ਦਾ ਸਿੱਖ ਸਮਝਦਾ ਹੈ ਔਰ ਕਰਦਾ ਗੁਰੂ ਘਰ ਦੇ ਵਿੱਚੋਂ ਹੈ। ਰਸਦਾਂ ਇਹਨਾਂ ਨੂੰ ਗੁਰੂ ਘਰ ਵਿੱਚੋਂ ਮਿਲਦੀਆਂ ਨੇ, ਪਰ ਇਹ ਸੇਵਾ ਹਮੇਸ਼ਾ ਹੀ ਸਿੱਖਾਂ ਦੇ ਵਿਰੁੱਧ ਕਰਦੇ ਰਹੇ ਹਨ। ਇਹ ਸੰਤਾ ਸਿੰਘ ਨੇ ਆਪ ਮੰਨਿਆ ਹੈ ਕਿ ਮੈਂ ਪੰਡਤਵਾਦ ਤੇ ਇੰਦਰਾ ਗਾਂਧੀ ਨੇ ਜੋ ਸ਼੍ਰੀ ਅਕਾਲ ਤਖਤ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ ਤੇ ਉਸ ਦੇ ਮੱਥੇ ਤੇ ਕਲੰਕ ਲੱਗ ਗਿਆ ਹੈ, ਮੈਂ ਇਹ ਸਾਰਾ ਕੰਮ ਇੰਦਰਾ ਗਾਂਧੀ, ਪੰਡਤਵਾਦ, ਬ੍ਰਾਹਮਣਵਾਦ ਦੇ ਮੱਥੇ ਤੋਂ ਕਲੰਕ ਲਾਹੁਣ ਲਈ ਕਰ ਰਿਹਾ ਹਾਂ। ਔਰ ਮੈਂ ਇਸ ਤਰ੍ਹਾਂ ਜੇਕਰ ਇੰਦਰਾ ਗਾਂਧੀ ਦੇ ਮੱਥੇ ਤੋਂ ਇਹ ਕਲੰਕ ਲਾਹ ਰਿਹਾ ਹੈ, ਤਾਂ ਇਹ ਇੰਦਰਾ ਗਾਂਧੀ ਦਾ ਸਿੱਖ ਹੈ, ਸਿੱਖਾਂ ਨਾਲ ਇਸ ਦਾ ਕੋਈ ਸਬੰਧ ਨਹੀਂ, ਸਗੋਂ ਇਹ ਧਰਮ ਔਰ ਸਿੱਖ ਧਰੋਹੀ ਹੈ।
ਕੀ ਹੋ ਰਿਹਾ ਹੈ? ਔਰ ਸੁਣਿਆ ਅਤੇ ਦੇਖਿਆ ਕਿ ਇਸ ਮੌਕੇ ਸਾਰੀਆਂ ਸੰਗਤਾਂ ਨਿਰਾਸ਼ ਹੋ ਗਈਆਂ ਹਨ। ਜਿਹੜੇ ਸੇਵਾ ਦੇ ਪੁੰਜ ਸਨ, ਆਪਣੇ ਆਪ ਨੂੰ ਕਹਾਉਣ ਵਾਲੇ ਮਹਾਂਪੁਰਸ਼ ਸਨ, ਜਿਨ੍ਹਾਂ ਨੇ ਬੜੀਆਂ ਬੜੀਆਂ ਬਿਲਡਿੰਗਾਂ ਉਸਾਰੀਆਂ ਹਨ, ਬੜੇ ਬੜੇ ਗੁਰਧਾਮ ਬਣਾਏ ਹਨ, ਲੇਕਿਨ ਜਦ ਅਕਾਲ ਤਖਤ ਦਾ ਆ ਕੇ ਸਾਹਮਣੇ ਉਹ ਸੇਵਾ ਦਾ ਮਹਾਨ ਕੁੰਭ ਆਇਆ ਤੇ ਉਸ ਮੌਕੇ ਉੱਥੇ ਗੋਤਾ ਲਾਉਣ ਤੋਂ ਜਵਾਬ ਦੇ ਗਏ। ਅਤੇ ਅੱਗੋਂ ਰਸਨਾ ਤੋਂ ਕੀ ਸ਼ਬਦ ਨਿਕਲੇ ਕਿ ਇਸ ਅਕਾਲ ਤਖਤ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਏਗਾ, ਇਸ ਨੂੰ ਸ਼ੀਸ਼ੇ ਵਿੱਚ ਮੜ੍ਹਾ ਕੇ ਰੱਖਾਂਗੇ, ਬ੍ਰਾਹਮਣਵਾਦ ਦੇ ਮੱਥੇ ਤੇ ਕਲੰਕ ਲਾ ਦਿਆਂਗੇ। ਖਾਲਸਾ ਜੀ, ਇਹਨਾਂ ਸ਼ਬਦਾਂ ਨੂੰ ਸੁਣ ਕੇ ਮਨ ਨੇ ਉਛਾਲਾ ਖਾਧਾ ਹੈ। ਤੇ
ਸੰਤਾ ਸਿੰਘ ਨਿਹੰਗ ਨੇ ਜਦੋਂ ਇਸ ਦੇ ਮਨ ਨੇ ਇੰਦਰਾ ਗਾਂਧੀ ਦੇ ਕੀਤੇ ਲੱਗੇ ਕਲੰਕ ਨੂੰ ਸੁਣ ਕੇ ਉਛਾਲਾ ਖਾਧਾ, ਤਾਂ ਇਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਪ੍ਰਵਾਨ ਕਰ ਲਈ। ਪਿੱਛੇ ਪੱਖੀ ਝੱਲ ਰਿਹਾ ਹੈ ਸਿੰਘ ਔਰ ਇਹ ਸ਼ਾਹੀ ਸ਼ੌਕਤ ਦੇ ਨਾਲ ਸੇਵਾ ਕਰਨ ਲੱਗਾ। ਚਾਰ ਚੁਫੇਰੇ ਮਿਲਟਰੀ ਪਹਿਰਾ ਹੈ, ਸਰਕਾਰੀ ਗੱਡੀਆਂ ਹਨ ਔਰ ਇਸ ਨੂੰ ਸਿੱਖ ਸਰਕਾਰੀ ਸੇਵਾ ਕਹਿੰਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਮਲਬਾ ਚੱਕਿਆ ਜਾ ਰਿਹਾ ਹੈ। ਇਹ ਸਾਰਾ ਮਲਬਾ ਬੰਬਾਰਮੈਂਟ ਦੇ ਨਾਲ ਇੰਦਰਾ ਗਾਂਧੀ ਨੇ ਢਾਇਆ ਔਰ ਬਾਅਦ ਵਿੱਚ ਇੰਦਰਾ ਗਾਂਧੀ ਨੇ ਸਰਕਾਰੀ ਖਰਚੇ ਤੇ ਸੰਤਾ ਸਿੰਘ ਰਾਹੀਂ ਇਸ ਨੂੰ ਥਾਂ ਨੂੰ ਸਾਫ਼ ਕਰਾ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ 2-200 ਗਜ਼ ਤੇ ਇਸ ਵੇਲੇ ਕੋਈ ਵੀ ਇਮਾਰਤ ਨਹੀਂ, ਸਾਰੀਆਂ ਇਮਾਰਤਾਂ ਢਹਿ ਚੁੱਕੀਆਂ ਹਨ। ਇਸ ਵੇਲੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਲਬਾ ਚੱਕਿਆ ਜਾ ਰਿਹਾ ਹੈ। ਡਿਉਢੀ ਦਾ ਬਹੁਤ ਨੁਕਸਾਨ ਹੋਇਆ, ਤੋਸ਼ੇਖਾਨੇ ਦਾ ਬਹੁਤ ਨੁਕਸਾਨ ਹੋਇਆ। ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਤੇ ਥਾਂ ਥਾਂ ਤੇ ਗੋਲੀਆਂ ਦੇ ਨਿਸ਼ਾਨ ਹਨ, ਜਿਹੜੇ ਕਿ ਫੌਜ ਨੇ ਬਾਅਦ ਵਿੱਚ ਭਰ ਦਿੱਤੇ। ਸ਼੍ਰੀ ਕੋਠਾ ਸਾਹਿਬ।